ਬੋਬੀ ਕਲੋਨੀ ਦੇ ਵਿੱਚ ਬੀਤੀ ਸ਼ਾਮ ਇੱਕ ਅਚਾਨਕ ਅੱਗ ਲੱਗੀ ਘਰ ਦੇ ਵਿੱਚ, ਜਿਸ ਦੇ ਨਾਲ ਘਰ 'ਚ ਰੱਖਿਆ ਸਮਾਨ ਜਲ ਗਿਆ। ਉਹਦੀ LED ਔਰ ਸਕੂਲ ਦੇ ਵਿੱਚ ਜਿਹੜੀ ਕੁੜੀ ਪੜ੍ਹਦੀ ਹੈ 8ਵੀਂ ਕਲਾਸ 'ਚ, ਉਹਦੀ ਫੀਸ ਸੀ 22-23 ਹਜ਼ਾਰ ਰੁਪਏ, ਜੋ ਉਹਨੇ ਫੀਸ ਜਮ੍ਹਾਂ ਕਰਨੀ ਥੀ, ਉਹ ਸਾਰੇ ਨੋਟ ਵੀ ਜਲ ਗਏ ਹੈ ਔਰ ਘਰ ਦਾ ਕਾਫੀ ਨੁਕਸਾਨ, ਫਰਿੱਜ ਹੈ ਔਰ ਬੈੱਡ ਹੈ, ਇਹ ਸਾਰਾ ਗਰੀਬ ਪਰਿਵਾਰ ਸੁਸ਼ਮਾ ਰਾਣੀ का ਜਲ ਕੇ ਸੁਆਹ ਹੋ ਗਿਆ ਹੈ। ਇਸ ਗਰੀਬ ਪਰਿਵਾਰ ਨੇ ਸਰਕਾਰ ਤੋਂ ਗੁਹਾਰ ਲਾਈ ਹੈ ਕਿ ਔਰ ਦਾਨੀ ਸੱਜਣਾ ਨੂੰ ਵੀ ਕਿ ਅਪੀਲ ਕੀਤੀ ਜਾਵੇ ਤਾਂ ਕਿ ਉਸਕੇ ਬੱਚੇ ਕੀ ਫੀਸ ਸਕੂਲ ਦੇ ਵਿੱਚ ਭਰੀ ਜਾ ਸਕੇ ਅਤੇ ਜਿਹੜਾ ਉਹਦਾ ਪ੍ਰਧਾਨ ਮੰਤਰੀ ਯੋਜਨਾ ਕੇ ਤਹਿਤ ਛੱਤ ਪੱਕੀ ਕਰਨ ਦਾ ਜਿਹੜਾ ਸਰਕਾਰ ਨੇ ਫੈਸਲਾ ਕੀਤਾ ਹੈ, ਉਸ ਕੇ ਤਹਿਤ ਉਸਕਾ ਕੇਸ ਹੀ ਮਨਜ਼ੂਰ ਹੋ ਚੁੱਕਿਆ ਹੈ। ਉਸ ਨੂੰ ਪਹਿਲ ਦੇ ਆਧਾਰ ਤੇ ਸਭ ਤੋਂ ਪਹਿਲਾਂ ਇਸ ਕੇਸ ਨੂੰ ਮਨਜ਼ੂਰ ਕੀਤਾ ਜਾਵੇ ਤਾਂ ਕਿ ਇਸ ਗਰੀਬ ਦੇ ਪਰਿਵਾਰ ਦੇ ਜਿਹੜੇ ਬੱਚੇ ਹੈ, ਉਹ ਛੱਤ ਕੇ ਹੇਠਾਂ ਬੈਠ ਸਕਣ, ਉਹਨਾਂ ਦੀ ਜ਼ਿੰਦਗੀ ਸੁਰੱਖਿਅਤ ਹੋਵੇ ਔਰ ਇਸ ਤਰ੍ਹਾਂ ਦੀ ਘਟਨਾ ਨਾ ਹੋਵੇ। ਵਾਰਡ ਦੇ MC ਹਰਪ੍ਰੀਤ ਸਿੰਘ ਕੁੱਕਾ ਨੇ ਵੀ ਅਪੀਲ ਕੀਤੀ ਹੈ ਦਾਨੀ ਸੱਜਣਾ ਨੂੰ ਵੀ ਇਸ ਗਰੀਬ ਦੀ ਮਦਦ ਕੀਤੀ ਜਾਵੇ।
ਸਤਿੰਦਰ ਭਟੀਆ ਜੀ, ਰਾਮ ਬਾਲਕ ਬੈਠ। ਇਹ ਹੈਗਾ ਜੀ ਨਈ ਸਲਾਮਪਤੀ ਬੋਬੀ ਕਲੋਨੀ, 20 ਨੰਬਰ ਵਾਰਡ ਜੀ। यहाँ हो गया करीब मेरे को 11 साल। मैं सब्जी के रेड़ी उड़ी लाते हैं जी, फेरी उड़ी गली मोहल्ले। ये लग गए जी 2 बजे जी, पते नहीं चले जी ना, पते नहीं लगे मैंने जी। बच्चे मैं स्कूल में गए थे, पैसे जमा करानी थी, बच्चे के पेट में दर्द थे, अग्रसैनी स्कूल गए।
तो आपकी पत्नी कहाँ?
वो भी नाल गए थे, बच्चे के पेट में दर्द हो गए, नाल गए दोनों। फिर डॉक्टर साहब से ਉੱਥੇ मोंगे डॉक्टर से दवाई लिवाए, फिर उधर से आए ताले आग बमकरे में टंकी से मार मार के पानी में अकेले कंट्रोल किए, ताले गाड़ी भी आए। नुकसान हो गया जी, LCD थी, फ्रिज भी थी जी और पावर हाउस, करीब 1.25 लाख के नुकसान हो गए। ऐसा 22,000।
तो वो बच्चे की फीस के लिए रखे?
हाँ जी, एडमिशन करानी थी स्कूल में।
कौन सी क्लास में बच्चे का?
बच्चे अग्रसैनी स्कूल में जी।
ਆਪਾਂ ਹੈਲਪ ਆਏ ਹਾਂ ਜੀ। ਪਹਿਲਾਂ ਆਪਾਂ ਨੇ ਉਹਨਾਂ ਦੀ ਫਾਈਲ ਭਰਵਾਈ ਹੋਈ ਹੈ। ਫਾਈਲ ਪ੍ਰਧਾਨ ਮੰਤਰੀ ਰੋਜ਼ਗਾਰ ਯੋਜਨਾ ਦੇ ਵਿੱਚੋਂ ਪਾਸ ਹੋਈ ਪਈ ਹੈ। ਐਕਚੁਅਲ ਦੇ ਵਿੱਚ ਇਹ ਜਿਹੜੀਆਂ ਫਾਈਲਾਂ ਨੇ, ਉੱਪਰੋਂ ਤਾਂ ਤਕਰੀਬਨ ਸੈਂਟਰ ਗਵਰਨਮੈਂਟ ਤੋਂ ਤਾਂ ਪਾਸ ਹੋ ਕੇ ਸਾਰੀਆਂ ਆ ਗਈਆਂ ਤੇ ਹੁਣ ਪੰਜਾਬ ਗਵਰਨਮੈਂਟ ਜਿਹੜੀ ਸਰਕਾਰ ਹੈ, ਉਹਨੂੰ ਇਹ ਅਪੀਲ ਹੈ ਵੀ ਜਿਨ੍ਹਾਂ ਦੀਆਂ ਫਾਈਲਾਂ ਨੇ, ਇਹ ਜਲਦੀ ਤੋਂ ਜਲਦੀ ਕਢਵਾਈਆਂ ਜਾਣ। ਇੱਕ ਆਪਣੇ ਸੰਜੂ ਦੇਵੀ ਹੈ ਜੀ, ਇਹ ਬਹੁਤ ਹੀ ਗਰੀਬ ਪਰਿਵਾਰ ਹੈ। ਇਸ ਦੀ ਜਿਹੜੀ ਫਾਈਲ ਹੈ ਪਾਸ ਹੋਈ ਪਈ ਹੈ। ਮੇਰੀ ਸਰਕਾਰ ਨੂੰ ਤੇ SDM ਸਾਹਿਬ ਨੂੰ ਇਹ ਬੇਨਤੀ ਹੈ ਕਿ ਇਸ ਨੂੰ ਪਹਿਲਾਂ ਚਿੱਠੀ ਦਿੱਤੀ ਜਾਵੇ ਤਾਂ ਕਿ ਇਹਦਾ ਜਿਹੜਾ ਘਰ ਦਾ ਨੁਕਸਾਨ ਹੋਇਆ ਹੈ, ਉਹ ਉਹਦੇ ਨਾਲ ਇਹਦੀ ਭਰਪਾਈ ਕੀਤੀ ਜਾ ਸਕੇ। ਤੇ ਬਾਕੀ ਹੋਰ ਵੀ ਮਾਲੀ ਮਦਦ ਜੇ ਸਰਕਾਰ ਅੱਗ ਲੱਗਣ ਤੇ ਕਿਸੇ ਨੂੰ ਦੇਣਾ ਚਾਹੁੰਦੀ ਹੈ, ਜਿਵੇਂ ਮੰਨ ਲਓ ਵੀ ਕਿਸੇ ਖੇਤ 'ਚ ਅੱਗ ਲੱਗ ਜਾਂਦੀ ਹੈ, ਉਸ ਨੂੰ ਦਿੰਦੇ ਨੇ, ਮੰਨ ਲਓ ਵੀ ਇਹ ਵੀ ਉਹਦੇ ਹਿਸਾਬ ਨਾਲ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ। ਇਹ ਅਤੀ ਗਰੀਬ ਪਰਿਵਾਰ ਹੈ। ਬਾਕੀ ਹਾਲਾਤ ਤੁਸੀਂ ਸਰ ਸਾਰੇ ਦੇਖ ਹੀ ਲਏ ਨੇ।
ਕੈਮਰਾਮੈਨ BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.